ਇੱਥੇ ਆਪਾਂ 11 ਤਰੀਕ ਨੂੰ ਚਾਰ ਈ ਗੇਟ ਅਰਾਈਵਲ 'ਚ ਤੇ ਚਾਰ ਹੀ ਈ ਗੇਟ ਡਿਪਾਰਚਰ 'ਚ ਕਮਿਸ਼ਨ ਕਰਤੇ ਆ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ। ਉਹਦੇ 'ਚ ਪੈਸੇਂਜਰ ਨੂੰ ਸੁਵਿਧਾ, ਜਲਦੀ ਇਮੀਗ੍ਰੇਸ਼ਨ ਕਲੀਅਰ ਕਰਨ ਨੂੰ ਫਾਇਦਾ ਮਿਲੇਗਾ ਔਰ ਜਿਹੜੀ ਲੰਮੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀਗਾ ਪਹਿਲਾਂ ਮੈਨੂਅਲ ਗੇਟਾਂ ਦੇ, ਉਹ ਥੋੜ੍ਹੀਆਂ ਲਾਈਨਾਂ ਘੱਟ ਜਾਣਗੀਆਂ। ਔਰ ਬਹੁਤ ਜਲਦ ਇੱਥੇ ਡਿਜੀ ਯਾਤਰਾ ਵੀ ਕਮਿਸ਼ਨ ਕਰਤਾ ਜਾਵੇਗਾ ਪੈਸੇਂਜਰਾਂ ਦੀ ਸੁਵਿਧਾ ਵਾਸਤੇ, ਤਾਂ ਕਿ ਉਹਨਾਂ ਨੂੰ ਨਾਰਮਲ ਗੇਟ ਤੇ ਲਾਈਨ ਲੱਗਣਾ ਹੀ ਨਹੀਂ ਪਏ। ਆਪਣੇ ਡਿਜੀ ਯਾਤਰਾ ਤੇ ਰਜਿਸਟਰ ਕਰੋ, ਕਾਰਡ ਦੱਸੋ, ਅੰਦਰ ਵੜੋ, ਫ੍ਰੀ ਐਂਟਰੀ ਟਰਮੀਨਲ ਬਿਲਡਿੰਗ ਦੇ ਵਿੱਚ ਸੁਵਿਧਾ ਜਿਹੜੀ ਆ ਉਪਲਬਧ ਹੋ ਜਾਵੇਗੀ। ਡਿਜੀ ਯਾਤਰਾ ਤੇ ਆਪਣਾ ਕਾਰਡ ਸਕੈਨ ਕਰੋਗੇ, ਉਸੇ ਸਕੈਨਿੰਗ ਦੇ ਸਿਸਟਮ ਨਾਲ ਹੀ ਉਹ ਫਾਰਵਰਡ ਕਰੇਗਾ, ਐਂਟਰੀ ਕਰੇਗਾ। ਗੇਟ ਈ ਗੇਟ ਹੈ, ਆਟੋਮੈਟਿਕ ਉਹ ਸਕੈਨ ਕਰੇਗਾ।
ਪੈਸੇਂਜਰ ਨੂੰ ਲਾਈਨ 'ਚ ਨਹੀਂ ਲੱਗਣਾ?
ਨਹੀਂ, ਲਾਈਨ ਉੱਥੇ ਉਹ ਜਿਹੜੇ ਈ ਗੇਟ ਹੈਗੇ ਆ, ਲਾਈਨ ਜਲਦੀ ਕਲੀਅਰੈਂਸ ਹੋ ਜਾਏਗੀ। ਜਿਹੜਾ ਮੈਨੂਅਲੀ ਕਰਦੇ ਸੀਗੇ, ਉਹ ਉੱਥੇ ਸਕੈਨ ਕਰੇਗਾ।
ਆਪਣੀ ਇਮੀਗ੍ਰੇਸ਼ਨ। ਦੁਨੀਆ ਭਰ ਤੋਂ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਉਣ ਵਾਲੇ ਯਾਤਰੀਆਂ ਦੇ ਲਈ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਇੱਕ ਨਵੀਂ ਸੁਵਿਧਾ ਆਰੰਭ ਕੀਤੀ ਗਈ ਹੈ ਤਾਂ ਕਿ ਯਾਤਰੀਆਂ ਦਾ ਸਮਾਂ ਬਚਾਇਆ ਜਾ ਸਕੇ। ਤਾਂ ਇੱਥੇ ਹੁਣ Fast Track Immigration ਦੀ ਸਹੂਲਤ ਜਿਹੜੀ ਹੈ ਉਹ ਯਾਤਰੀ ਨੂੰ ਪ੍ਰਦਾਨ ਕੀਤੀ ਗਈ ਹੈ, ਜਿਸ ਦੇ ਤਹਿਤ ਉਹਨਾਂ ਦੀ ਖੱਜਲ ਖੁਆਰੀ ਜਿਹੜੀ ਹੈ ਉਹ ਬਚ ਸਕੂਗੀ। ਤੇ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਦੇ ਡਾਇਰੈਕਟਰ ਸੁਦਰਸ਼ਨ ਕੁਮਾਰ ਕਪਾਹੀ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲੇ PTC news पे ਆਪਣਾ ਸਵਾਗਤ।
ਨਮਸਕਾਰ ਜੀ, thank you. ਇੱਥੇ ਆਪਾਂ 11 ਤਰੀਕ ਨੂੰ ਚਾਰ ਈ ਗੇਟ ਅਰਾਈਵਲ 'ਚ ਤੇ ਚਾਰ ਹੀ ਈ ਗੇਟ ਡਿਪਾਰਚਰ 'ਚ ਕਮਿਸ਼ਨ ਕਰਤੇ ਆ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ। ਉਹਦੇ 'ਚ ਪੈਸੇਂਜਰ ਨੂੰ ਸੁਵਿਧਾ, ਜਲਦੀ ਇਮੀਗ੍ਰੇਸ਼ਨ ਕਲੀਅਰ ਕਰਨ ਨੂੰ ਫਾਇਦਾ ਮਿਲੇਗਾ ਔਰ ਜਿਹੜੀ ਲੰਮੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀਗਾ ਪਹਿਲਾਂ ਮੈਨੂਅਲ ਗੇਟਾਂ ਦੇ, ਉਹ ਥੋੜ੍ਹੀਆਂ ਲਾਈਨਾਂ ਘੱਟ ਜਾਣਗੀਆਂ। ਇਹੀ ਕੜੀ ਦੇ ਅੰਦਰ ਅਸੀਂ ਸੁਵਿਧਾ ਪੈਸੇਂਜਰਾਂ ਨੂੰ ਵਧਾਉਣ ਵਾਸਤੇ ਇੱਥੇ ਆਪਣਾ ਅੰਮ੍ਰਿਤਸਰ ਹਵਾਈ ਅੱਡੇ ਤੇ ਅਸੀਂ ਡਿਜੀ ਯਾਤਰਾ ਦਾ ਵੀ ਇੰਸਟਾਲੇਸ਼ਨ ਚੱਲ ਰਿਹਾ, ਟੈਸਟਿੰਗ ਚੱਲ ਰਹੀ ਹੈ ਔਰ ਬਹੁਤ ਜਲਦ ਇੱਥੇ ਡਿਜੀ ਯਾਤਰਾ ਵੀ ਕਮਿਸ਼ਨ ਕਰਤਾ ਜਾਵੇਗਾ ਪੈਸੇਂਜਰਾਂ ਦੀ ਸੁਵਿਧਾ ਵਾਸਤੇ, ਤਾਂ ਕਿ ਉਹਨਾਂ ਨੂੰ ਨਾਰਮਲ ਗੇਟ ਤੇ ਲਾਈਨ ਲੱਗਣਾ ਹੀ ਨਹੀਂ ਪਏ। ਆਪਣੇ ਡਿਜੀ ਯਾਤਰਾ ਤੇ ਰਜਿਸਟਰ ਕਰੋ, ਕਾਰਡ ਦੱਸੋ, ਅੰਦਰ ਵੜੋ, ਫ੍ਰੀ ਐਂਟਰੀ ਟਰਮੀਨਲ ਬਿਲਡਿੰਗ ਦੇ ਵਿੱਚ ਸੁਵਿਧਾ ਜਿਹੜੀ ਆ ਉਪਲਬਧ ਹੋ ਜਾਵੇਗੀ। ਇਹਦੇ ਇਲਾਵਾ ਇੱਥੇ ਕਰਕੇ ਮੈਂ ਤੁਹਾਨੂੰ ਦੱਸਾਂ, ਪੈਸੇਂਜਰਾਂ ਦੀ ਸੁਵਿਧਾ ਦੇ ਵਿੱਚ ਆ ਵੀ ਹੁਣੇ 2-2.5 ਮਹੀਨੇ ਪਹਿਲਾਂ ਆਪਾਂ ਵਾਈਫਾਈ ਵੀ ਰਿਸਟੋਰ ਕਰਤਾ ਹੋਇਆ। ਪੈਸੇਂਜਰ 'ਚ ਕਾਫੀ ਕੰਪਲੇਨਾਂ ਆ ਰਹੀਆਂ ਸੀ ਸਾਡੇ ਕੋਲ, ਖਾਸ ਕਰ ਇੰਟਰਨੈਸ਼ਨਲ ਪੈਸੇਂਜਰਾਂ ਦੀਆਂ, ਕਿ ਵਾਈਫਾਈ ਏਅਰਪੋਰਟ ਤੇ ਨਹੀਂ ਚੱਲਦਾ ਕਰਕੇ ਕੁਝ ਟੈਕਨੀਕਲ ਪ੍ਰੋਬਲਮਾਂ ਸੀਗੀਆਂ, ਸਾਰਟ ਆਊਟ ਕਰਦਿਆਂ ਹੋਇਆਂ ਆਪਾਂ ਉਹ ਵੀ ਕਮਿਸ਼ਨ ਕਰ ਦਿੱਤਾ ਹੋਇਆ ਤੇ ਵਾਈਫਾਈ ਦੀ ਸੁਵਿਧਾ ਜਿਹੜੀ ਹੈ ਸਾਰਿਆਂ ਪੈਸੇਂਜਰਾਂ ਵਾਸਤੇ, ਚਾਹੇ ਉਹ ਡੋਮੈਸਟਿਕ ਹੋਣ ਤੇ ਚਾਹੇ ਉਹ ਇੰਟਰਨੈਸ਼ਨਲ ਹੋਣ, ਸਾਰਿਆਂ ਵਾਸਤੇ ਉਹ ਸੁਵਿਧਾ ਜਿਹੜੀ ਹੈ ਏਅਰਪੋਰਟਸ ਅਥਾਰਟੀ ਆਫ ਇੰਡੀਆ ਵੱਲੋਂ ਫ੍ਰੀ ਉਪਲਬਧ ਹੈ।
ਸਰ, ਜਿਹੜੇ Fast Track Immigration Trusted Traveller Program ਹੈ, ਹੈ ਕੀ ਹੈ ਔਰ ਕਿਸ ਤਰ੍ਹਾਂ ਫੰਕਸ਼ਨ ਕਰਦਾ?
ਇਹ ਉਹਨਾਂ ਦੇ ਬੋਰਡਿੰਗ ਕਾਰਡ ਦੇ ਜਿਹੜੇ ਸਕੈਨਿੰਗ ਸਿਸਟਮ ਤੇ, ਜਿੱਦਾਂ ਤੁਸੀਂ ਡਿਜੀ ਯਾਤਰਾ ਤੇ ਆਪਣਾ ਕਾਰਡ ਸਕੈਨ ਕਰੋਗੇ, ਉਸੇ ਸਕੈਨਿੰਗ ਦੇ ਸਿਸਟਮ ਨਾਲ ਹੀ ਉਹ ਫਾਰਵਰਡ ਕਰੇਗਾ, ਐਂਟਰੀ ਕਰੇਗਾ। ਗੇਟ ਈ ਗੇਟ ਹੈ, ਆਟੋਮੈਟਿਕ ਉਹ ਸਕੈਨ ਕਰੇਗਾ।
ਪੈਸੇਂਜਰ ਨੂੰ ਲਾਈਨ 'ਚ ਨਹੀਂ ਲੱਗਣਾ?
ਨਹੀਂ, ਲਾਈਨ ਉੱਥੇ ਉਹ ਜਿਹੜੇ ਈ ਗੇਟ ਹੈਗੇ ਆ, ਲਾਈਨ ਜਲਦੀ ਕਲੀਅਰੈਂਸ ਹੋ ਜਾਏਗੀ। ਜਿਹੜਾ ਮੈਨੂਅਲੀ ਕਰਦੇ ਸੀਗੇ, ਉਹ ਉੱਥੇ ਸਕੈਨ ਕਰੇਗਾ।
ਪੈਸੇਂਜਰ ਆਪਣੀ ਇਮੀਗ੍ਰੇਸ਼ਨ ਆਪੇ ਕਰ
ਆਪੇ ਹੀ ਕਰ ਲਏਗਾ। ਅਗਰ ਕੋਈ ਆਬਜੈਕਸ਼ਨ ਆਏਗਾ, ਮਸ਼ੀਨ ਰੈੱਡ ਅਲਾਰਮ ਦੇਗੀ ਤੇ ਫਿਰ ਉਹਨਾਂ ਨੂੰ ਸੈਪਰੇਟ ਕਰਕੇ ਦੁਬਾਰਾ ਚੈੱਕ ਕੀਤਾ ਜਾਏਗਾ ਜੀ।
ਇਸੇ ਤਰ੍ਹਾਂ ਹੁਣ ਡਿਜੀਟੈਕ ਜਿਹੜੀ ਹੈ ਉਹ?
ਡਿਜੀ ਯਾਤਰਾ ਵੀ ਇਦਾਂ ਹੀ ਹੈ। ਉਹ ਡਿਜੀ ਯਾਤਰਾ ਤਾਂ ਇੱਕ ਪੋਰਟਲ ਹੈਗਾ, ਉੱਥੇ ਰਜਿਸਟਰ ਕਰਨਾ ਪਏਗਾ। ਤੁਸੀਂ ਘਰੋਂ ਬੋਰਡ ਲੈ ਲੈਣਾ, ਬੋਰਡ ਤੇ ਉਹ ਬੋਰਡਿੰਗ ਕਾਰਡ ਤੇ ਉਹ ਬਾਰਕੋਡ ਹੁੰਦਾ, ਉਹ ਆ ਕੇ ਉੱਥੇ ਸਕੈਨ ਕਰੋ, ਉਹ ਆਪਣੇ ਆਪ ਗੇਟ ਖੁੱਲ ਜਾਣਗੇ, ਤੁਸੀਂ ਅੰਦਰ ਜਾਓ।
ਸਰ, ਹੋਰ ਕੀ ਕੀ ਫੈਸਿਲਿਟੀ ਇੱਥੇ ਹੁਣ ਆਉਣ ਵਾਲੇ ਸਮੇਂ 'ਚ ਪ੍ਰਦਾਨ ਕੀਤੀ ਜਾਣਗੀ?
ਸਰ, ਆਉਣ ਵਾਲੇ ਸਮੇਂ 'ਚ ਮੈਕਸਿਮਮ ਫੈਸਿਲਿਟੀਆਂ ਤੇ ਸਾਰੀਆਂ ਹੀ ਹੈਗੀਆਂ ਨੇ ਤੇ ਜਿੱਥੇ ਜਿੱਥੇ ਕਮੀ ਹੁੰਦੀ ਹੈ, ਅਸੀਂ ਉਹ ਕਰਦੇ ਚਲੇ ਜਾ ਰਹੇ ਹਾਂ। ਜਿੱਦਾਂ ਕੋਈ ਹੁਣ ਕੱਲ ਫੀਡਬੈਕ ਜਿੱਦਾਂ ਲੈਣੇ ਆ, ਕੋਈ ਪੈਸੇਂਜਰ ਕਹੇਗਾ ਕੋਈ ਪਾਰਟਿਕੂਲਰ ਸੁਵਿਧਾ ਨਹੀਂ ਹੈਗੀ, ਤੇ ਅਸੀਂ ਉਹਦੇ ਤੇ ਵੀ ਧਿਆਨ ਰੱਖਾਂਗੇ। ਬਿਲਡਿੰਗ ਦੇ ਐਕਸਪੈਂਸ਼ਨ ਦੇ ਪਲਾਨ ਜਿਹੜੇ ਨੇ, ਉਹ ਬਾਅਦ ਚ ਹੈਗੇ ਆ, ਅੰਡਰ ਕੰਸੀਡਰੇਸ਼ਨ ਹੈ, ਇੱਕ ਕੰਪੀਟੈਂਟ ਅਥਾਰਟੀ ਦੇ ਅੰਡਰ ਪਲਾਨਿੰਗ ਚੱਲ ਰਹੇ ਆ, ਤੇ ਜਦੋਂ ਹੀ ਉਹ ਮੈਚੁਰ ਹੁੰਦੇ ਆ ਤੇ ਉਹ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਸਰ, ਇੱਕ ਲਾਸਟ ਸਵਾਲ ਹੈ ਜੀ, ਮਤਲਬ ਹਮੇਸ਼ਾ ਹੀ ਯਾਤਰੀਆਂ ਦੀ ਜਿਹੜੀ ਫੈਸਿਲਿਟੇਟ ਕਰਨ ਵਾਸਤੇ ਤੁਸੀਂ ਯਤਨਸ਼ੀਲ ਰਹਿੰਦੇ ਹੋ, ਫੁੱਟਫਾਲ ਕਿੰਨਾ ਹੈ ਤੇ ਤੁਸੀਂ ਕੀ ਐਕਸਪੈਕਟ ਕਰਦੇ ਹੋ ਕਿ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਵੱਧ ਸਕਦਾ ਹੈ ਜੀ?
आज की डेट में फुटफॉल आप टर्मिनल बिल्डिंग का जो है ना, 7,500 से 8,000 पर डे, हाँ, पर डे, हाँ जी, arrival as well as departure, total footfall।
ਕਰਦੇ ਹੋ ਹੁਣ ਜਦੋਂ ਫੈਸਿਲਿਟੀਜ਼ ਵੱਧ ਰਹੀਆਂ, Fast Track Immigration ਹੈ?
ਬਿਲਕੁਲ ਜੀ, ਅੰਮ੍ਰਿਤਸਰ ਦਾ ਬਹੁਤ ਸਕੋਪ ਹੈ ਐਵੀਏਸ਼ਨ ਦੇ ਪੁਆਇੰਟ ਆਫ View ਨਾਲ। ਲੋਕੀ ਟਰੈਵਲ ਕਰਨਾ ਚਾਹੁੰਦੇ ਨੇ। ਪਹਿਲਾਂ ਇੱਕ ਸੀਗਾ ਕਿ ਜਦੋਂ ਜ਼ਮਾਨਾ ਸੀਗਾ ਕਿ ਉਹ ਹਾਈ ਫਾਈ ਕਲਾਸ ਸੀ ਜਿਹੜੀ ਬਾਈ ਏਅਰ ਟਰੈਵਲ ਕਰਦੀ ਸੀ। ਹੁਣ ਨਾਰਮਲ ਮਿਡਲ ਕਲਾਸ ਆਦਮੀ ਵੀ, ਸਾਡੀ ਗਵਰਨਮੈਂਟ ਸਰਕਾਰ ਦਾ ਨਿਯਮ ਹੈ, ਹਵਾਈ ਯਾਤਰਾ ਹਵਾਈ ਚੱਪਲ ਮੈਂ ਬੰਦਾ ਕਰੇ, ਹੈ ਨਾ ਜੀ? ਤੇ ਹੁਣ ਮਿਡਲ ਕਲਾਸ ਫੈਮਿਲੀ ਵੀ ਜਿਹੜੀ ਅਫੋਰਡ ਕਰ ਰਹੀ ਹੈ। ਸਭ ਤੋਂ ਵੱਡੀ ਸਮੱਸਿਆ, ਸਮੱਸਿਆ ਨਹੀਂ ਕਹਿ ਸਕਦਾ ਮੈਂ, ਫਾਇਦਾ ਇਹਦਾ ਹੈ ਕਿ ਟਾਈਮ ਸੇਵਿੰਗ। ਤੁਸੀਂ ਹੁਣ ਅੱਜ ਦੀ ਡੇਟ 'ਚ ਟ੍ਰੇਨ 'ਚ ਵੀ ਕਿਤੇ ਜਾਣਾ ਹੋਏ, ਹੈਦਰਾਬਾਦ ਜਾਣਾ ਹੋਏ ਜਾਂ ਕਿਧਰੇ ਜਾਣਾ ਹੋਏ, ਤੁਸੀਂ ਫੇਅਰ ਕੰਪੇਅਰ ਕਰੋ ਏਅਰ ਨਾਲ ਤਾਂ ਬਰਾਬਰ ਹੀ ਪੈਂਦਾ ਹੈ, ਤੇ ਜਿਹੜੇ ਦਿਨ ਸੇਵ ਕਰਦੇ ਹੋ ਉਹ ਅਲੱਗ ਹੈ, ਐਡੀਸ਼ਨਲ ਬੈਨੀਫਿਟ ਹੈਗਾ ਤੁਹਾਨੂੰ।
ਇੱਥੇ ਤਾਂ ਖਾਸ ਕਰਕੇ ਹਰਿਮੰਦਰ ਸਾਹਿਬ ਦਰਸ਼ਨ ਕਰਨ ਲਈ।
हाँ, ये तो सर है ही है, टूरिस्ट पॉइंट है मेन। हरमंदर साहब हैं, बाघा बॉर्डर है, जलियांवाला बाग है, दुर्गियाना टेम्पल हैं, तो बड़े इंथुजियाज्म से लोग बढ़ चढ़ के यहाँ पे आते हैं। पीछे तो बहुत भयंकर रश था। मैं खुद गुरुद्वारा साहब गया था, तकरीबन 3-3.5 घंटे की लाइन थी ऑलमोस्ट। और इतना मैं क्या कहता हूँ, श्रद्धा लोगों की कि धूप में भी खड़े हैं, दर्शन करके ही जाएंगे जो कर सके है।
ਸਰ, ਇੱਕ ਹੋਰ ਗੱਲ, ਇਹ ਦੁਨੀਆ ਦਾ ਇੱਕੋ ਇੱਕ ਏਅਰਪੋਰਟ ਹੈ ਜਿਹਦੇ ਰਨਵੇ ਦੇ ਨਾਲ ਗੁਰਦੁਆਰਾ ਸਾਹਿਬ ਹੈ।
ਬਾਬੇ ਦੀ ਕਿਰਪਾ ਬਣੀ ਰਹੇ ਜੀ, ਸਭ ਤੇ ਬਣੀ ਰਹੇ। ਏਅਰਪੋਰਟ ਤੇ ਬਣਨੀ ਚਾਹੀਦੀ ਹੈ ਤੇ ਮੈਂ ਤਾਂ ਕਹਿੰਦਾ ਪੂਰੇ ਸਮਾਜ ਤੇ ਪੂਰੇ ਸੰਸਾਰ ਤੇ ਬਾਬੇ ਦੀ ਕਿਰਪਾ ਹਮੇਸ਼ਾ ਬਣੀ ਰਹੇ, ਸਭ ਨੂੰ ਆਸ਼ੀਰਵਾਦ ਬਖਸ਼ੇ, ਸਤਬੁੱਧੀ ਦੇ ਬਾਬਾ ਜੀ।
Thank you. ਤੋ ਏਅਰਪੋਰਟ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਦੇ ਡਾਇਰੈਕਟਰ ਸੁਦਰਸ਼ਨ ਕੁਮਾਰ ਕਪਾਹੀ ਜੀ ਨੇ ਦੱਸਿਆ ਕਿ ਅੰਮ੍ਰਿਤਸਰ ਵਿਖੇ ਆਉਣ ਵਾਲੇ ਯਾਤਰੀਆਂ ਦੀ ਸੁਵਿਧਾ ਦੇ ਲਈ ਇੱਥੇ ਹੁਣ Fast Track Immigration Trusted Traveller Program ਜਿਹੜਾ ਇੰਸਟਾਲ ਕਰ ਦਿੱਤਾ ਗਿਆ ਹੈ। ਯਾਤਰੀਆਂ ਨੂੰ ਹੁਣ ਇਮੀਗ੍ਰੇਸ਼ਨ ਦੇ ਲਈ ਲੰਬੀ ਲੰਬੀ ਕਤਾਰਾਂ 'ਚ ਇੰਤਜ਼ਾਰ ਨਹੀਂ ਕਰਨਾ ਪਵੇਗਾ, ਸਗੋਂ ਉਹਨਾਂ ਦੀ ਖੱਜਲ ਖੁਆਰੀ ਬਚੂਗੀ, ਉਹਨਾਂ ਦਾ ਸਮਾਂ ਬਚੂਗਾ ਔਰ ਤੁਰੰਤ ਉਹ ਜਿਹੜਾ ਆਟੋਮੈਟਿਕ ਤਰੀਕੇ ਦੇ ਨਾਲ ਆਪ ਹੀ ਆਪਣੀ ਇਮੀਗ੍ਰੇਸ਼ਨ ਕਰ ਸਕਦੇ ਨੇ। ਇਸ ਤੋਂ ਇਲਾਵਾ ਡਿਜੀਟੈਕ ਜਾਂ ਹੋਰ ਆਉਣ ਵਾਲੀਆਂ ਸੁਵਿਧਾਵਾਂ ਜਿਹੜੇ ਸਮੇਂ 'ਚ ਹੋਰ ਜ਼ਿਆਦਾ ਵਧਾਈਆਂ ਜਾ ਰਹੀਆਂ, ਤਾਂ ਜੋ ਜਿਹੜਾ ਫੁੱਟਫਾਲ ਹੁਣ 8000 ਰੋਜ਼ਾਨਾ ਦੇ ਕਰੀਬ ਹੈ, ਆਉਣ ਵਾਲੇ ਸਮੇਂ 'ਚ ਉਸ ਨੂੰ ਹੋਰ ਵਧਾਇਆ ਜਾ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.